ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਦੀ ਸੰਸਥਾ ਇਨਸਾਨੀਅਤ ਪਹਿਲਾਂ ਵੱਲੋਂ ਬੀਤੇ ਲੰਬੇ ਸਮੇਂ ਤੋਂ ਵਿੱਢੀ ਗਈ ਕੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਦੇ ਸਹਿਯੋਗ ਦੇ ਨਾਲ ਪਿੰਡ ਕਲਵਾਂ ਵਿਖੇ ਇੱਕ ਮੈਗਾ ਸਿਹਤ ਤੇ ਅੱਖਾਂ ਦਾ ਜਾਂਚ ਕੈਂਪ ਲਗਾਇਆ। ਇਸ ਕੈਂਪ 'ਚ ਸ਼ਰਮਾ ਅੱਖਾਂ ਦਾ ਹਸਪਤਾਲ ਰੂਪਨਗਰ, ਕੁਮਾਰ ਹਸਪਤਾਲ nurpurbedi ਅਤੇ ਵਰਲਡ ਕੈਂਸਰ ਕੇਅਰ ਦੀਆਂ ਟੀਮਾਂ ਨੇ ਲੋਕਾਂ ਦੀ ਜਾਂਚ ਕੀਤੀ। ਕੈਂਪ ਦਾ ਉਦਘਾਟਨ ਜ਼ਿਲ੍ਹਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਨੇ ਕੀਤਾ, ਜਿਸ ਵਿੱਚ ਪੰਜ ਸੌ ਪੱਚੀ ਲੋਕਾਂ ਨੇ ਆਪਣੀ ਅੱਖਾਂ ਦੀ ਸਿਹਤ ਦੀ ਮੁਫਤ ਜਾਂਚ ਕਰਵਾਈ ਅਤੇ ਜ਼ਰੂਰਤਮੰਦਾਂ ਨੂੰ ਮੁਫਤ ਦਵਾਈਆਂ ਅਤੇ ਚਸ਼ਮੇ ਵੀ ਪ੍ਰਦਾਨ ਕੀਤੇ ਗਏ। ਸਰਦਾਰ ਲਾਲਪੁਰਾ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਦੀ ਸੰਸਥਾ ਦਾ ਹਮੇਸ਼ਾ ਤੋਂ ਹੀ ਸਮਾਜ ਦੀ ਸੇਵਾ ਕਰਨ ਦਾ ਉਦੇਸ਼ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਕੈਂਪ ਦੇ ਸਫਲ ਆਯੋਜਨ ਲਈ ਵਿਸ਼ੇਸ਼ ਤੌਰ ਤੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਡਾਕਟਰ ਅਨੁਪਮ ਟੰਨ, ਡਾਕਟਰ ਸੁਖਦੇਵ, ਡਾਕਟਰ ਪਵਨ ਸ਼ਰਮਾ ਦਾ ਧੰਨਵਾਦ ਕਰਦੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਨੂੰ ਹਦਾਇਤ ਕੀਤੀ ਹੈ ਕਿ ਲੋਕਾਂ ਦੀ ਸੇਵਾ ਵਿੱਚ ਕੋਈ ਕਮੀ ਨਾ ਆਵੇ, ਕਿਉਂਕਿ ਭਾਜਪਾ ਦਾ ਫਲਸਫਾ ਹੀ ਸੇਵਾ ਹੀ ਸੰਕਲਪ ਦੇ ਨਾਅਰੇ ਵਿੱਚ ਸਮਾਇਆ ਹੋਇਆ ਹੈ। ਸਰਦਾਰ ਲਾਲਪੁਰਾ ਨੇ ਕਿਹਾ ਕਿ ਇਨਸਾਨੀਅਤ ਪਹਿਲਾਂ ਦੀ ਟੀਮ ਹਮੇਸ਼ਾ ਸਮਾਜ ਦੀ ਸੇਵਾ ਵਿੱਚ ਮੋਹਰੀ ਰਹਿੰਦੀ ਹੈ। ਉਹਨਾਂ ਕਿਹਾ ਕਿ ਉਹ ਖੁਦ ਨੂੰ ਪੂਰੀ ਤਰ੍ਹਾਂ ਲੋਕਾਂ ਦੀ ਸੇਵਾ ਵਿੱਚ ਸਮਰਪਿਤ ਕਰ ਚੁੱਕੇ ਹਨ ਅਤੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ ਤਾਂ ਜੋ ਹੋਰ ਜ਼ਿਆਦਾ ਲੋਕਾਂ ਨੂੰ ਇਸ ਦਾ ਲਾਭ ਮਿਲ ਸਕੇ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹਾਂ, ਅਸੀਂ ਜਿਹੜਾ ਹੈਗਾ ਮੈਡੀਸਨ ਦਾ ਕੈਂਪ ਲਗਾ ਰਹੇ ਹਾਂ, ਜਨਰਲ ਮੈਡੀਕਲ ਕੈਂਪ, ਤੇ ਬਹੁਤ ਸਾਰੇ ਲੋਕਾਂ ਨੂੰ ਕੈਂਪ ਦੀਆਂ ਜ਼ਰੂਰਤ ਹੈ। ਬਹੁਤ ਸਾਰੇ ਇੱਦਾਂ ਦੇ ਲੋਕ ਹੈ ਜਿਹੜੇ ਦਵਾਈ ਨਹੀਂ ਲੈ ਸਕਦੇ, ਦਵਾਈ ਨਹੀਂ ਖਰੀਦ ਸਕਦੇ, ਔਰ ਬਹੁਤ ਸਾਰੀਆਂ ਇੱਦਾਂ ਦੀਆਂ ਬਿਮਾਰੀਆਂ ਵੀ ਹੈ ਜਿਹਦੇ ਵਿੱਚ ਅਸੀਂ ਉਹਨਾਂ ਦੀ ਡਿਟੈਕਸ਼ਨ ਕਰ ਰਹੇ ਹਾਂ ਬਿਮਾਰੀਆਂ ਦੀ ਔਰ ਉਹਨਾਂ ਨੂੰ ਸੁਝਾਅ ਦੇ ਰਹੇ ਹਾਂ। ਜਿਵੇਂ ਕਿ ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਸਾਨੂੰ ਹਾਈਪਰਟੈਂਸ਼ਨ ਦੀ ਪ੍ਰੋਬਲਮ ਹੈ, ਬਲੱਡ ਪ੍ਰੈਸ਼ਰ ਜ਼ਿਆਦਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਸ਼ੂਗਰ ਹੈ। ਅਸੀਂ ਇਹ ਵੀ ਮੇਨਲੀ ਜਿਹੜਾ ਹੈ ਲਗਾ ਰਹੇ ਹਾਂ ਔਰ ਪਹਿਲਾਂ ਇਨਸਾਨੀਅਤ ਵੱਲੋਂ ਮੈਡੀਸਿਨਸ ਪ੍ਰੋਵਾਈਡ ਕਰਾਈਆਂ ਗਈਆਂ ਤੇ ਉਹ ਅਸੀਂ ਮੈਡੀਸਿਨਸ ਜਿਹੜੀਆਂ ਹੈ, ਬਹੁਤ ਸਟੈਂਡਰਡ ਦੀਆਂ ਮੈਡੀਸਿਨਸ ਜਿਹੜੀਆਂ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ।
ਦੇਖੋ ਜੀ, ਇੱਕ ਲਾਲਪੁਰਾ ਪਰਿਵਾਰ ਸਾਹਿਬ ਅ, ਪਰਿਵਾਰ ਵੱਲੋਂ ਇੱਕ ਬਹੁਤ ਹੀ ਵੱਡਾ ਇਨਸਾਨੀਅਤ ਦੀ ਜਿਹੜੀ ਪਹਿਲੀ ਸੰਸਥਾ ਹੈ, ਉਹਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਇਹਦੇ ਚ ਸਰਦਾਰ ਅਜੇ ਵੀਰ ਲਾਲਪੁਰਾ ਜੀ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਤੇ ਉਹਨਾਂ ਦਾ ਸਾਰਾ ਪਰਿਵਾਰ ਸਮਾਜ ਸੇਵਾ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਉਹਨਾਂ ਦੀ ਜਿਹੜੀ ਇਨਸਾਨੀਅਤ ਪਹਿਲਾ ਸੰਸਥਾ ਹੈ, ਉਹਦੇ ਵਿੱਚ ਚਾਹੇ ਉਹ ਕਰੋਨਾ ਕਾਲ 'ਚ ਸੀਗਾ, ਚਾਹੇ ਉਹ ਹੜ੍ਹਾਂ ਦੇ ਵਿੱਚ ਸੀ, ਇਸ ਪਰਿਵਾਰ ਨੇ ਹਮੇਸ਼ਾ ਹੀ ਆਪਣੇ ਹਲਕੇ ਦੀ ਜਿਹੜੀ ਹੈ ਉਹ ਬਾਂਹ ਫੜੀ ਹੈ। ਇਹ ਪਰਿਵਾਰ ਹਮੇਸ਼ਾ ਹੀ ਦੁੱਖ ਸੁੱਖ 'ਚ ਖੜਾ ਹੁੰਦਾ ਹੈ। ਇਸੇ ਤਰ੍ਹਾਂ ਹੀ ਅੱਜ ਜਿਹੜਾ ਮੈਂ ਕੈਂਪ ਵਿੱਚ ਦੇਖ ਰਿਹਾ ਹਾਂ, ਚਾਹੇ ਉਹ ਆਯੁਸ਼ਮਾਨ ਕਾਰਡ ਹੋਵੇ, ਗਰੀਬ ਲੋਕਾਂ ਦੇ ਕਾਰਡ ਬਣ ਰਹੇ, ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਦਾ ਲੋਕ ਵੱਧ ਚੜ੍ਹ ਕੇ ਫਾਇਦਾ ਲੈ ਰਹੇ ਹੈ, ਕਿਉਂਕਿ ਲੋਕ ਇਹਦੇ ਵਾਸਤੇ ਅਵੇਅਰ ਨਹੀਂ ਹੈਗੇ। ਔਰ ਲਾਲਪੁਰਾ ਪਰਿਵਾਰ ਹੈ ਜਿਹੜਾ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਨਾਲ ਅਵੇਅਰ ਕਰਨ ਦੇ ਨਾਲ ਨਾਲ ਹੀ ਜਿੱਥੇ ਲੋਕਾਂ ਦਾ ਇੱਥੇ ਮੈਡੀਕਲ ਵੀ ਚੈੱਕਅਪ ਵੀ ਕੈਂਪ, ਆਪਣੇ ਮੈਡੀਕਲ ਦਾ ਵੀ ਚੈੱਕਅਪ ਹੋ ਰਿਹਾ, ਨਾਲ ਉਹਨਾਂ ਨੂੰ ਦਵਾਈਆਂ ਇੱਕ ਮਹੀਨੇ ਦੀਆਂ ਫ੍ਰੀ ਮਿਲ ਰਹੀਆਂ ਨੇ ਤੇ ਨਾਲ ਹੀ ਅੱਖਾਂ ਦਾ ਜਿਹੜਾ ਚੈੱਕਅਪ ਉਹ ਵੀ ਹੋ ਰਿਹਾ ਹੈ, ਉਹਦੇ ਨਾਲ ਐਨਕਾਂ ਫ੍ਰੀ ਮਿਲ ਰਹੀਆਂ ਨੇ। ਤੋਂ ਇਲਾਕੇ ਦੇ ਜਿਹੜੇ ਲੋਕ ਹੈ ਇਸ ਕੈਂਪ ਦਾ ਬਹੁਤ ਵੱਧ ਚੜ੍ਹ ਕੇ ਫਾਇਦਾ ਲੈ ਰਹੇ ਨੇ ਤੇ ਔਰ ਜਿਹੜੇ ਆਪਣੇ ਲਾਲਪੁਰਾ ਦਾ ਪਰਿਵਾਰ ਹੈ ਜਿਹੜਾ ਉਹ ਹਮੇਸ਼ਾ ਹੀ ਸੇਵਾ ਦੇ ਲਈ ਇਸ ਇਲਾਕੇ ਦੇ ਵਿੱਚ ਨਾਂ ਤੇ ਜਾਣਿਆ ਜਾਂਦਾ ਹੈ। ਤੇ ਮੈਂ ਇਸ ਇਸ ਵਧੀਆ ਉਪਰਾਲੇ ਦੇ ਲਈ ਲਾਲਪੁਰਾ ਪਰਿਵਾਰ ਦਾ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅੱਜ ਜੀ ਪਿੰਡ ਕਲਮਾਂ ਦੇ ਅ, ਵਿੱਚ ਜਿਹੜੀ ਸਾਡੀ ਸੰਸਥਾ ਆ ਅ, ਇਨਸਾਨੀਅਤ ਪਹਿਲੋਂ ਔਰ ਅ, ਮੇਰੇ ਚਾਚੇ ਸਮਾਨ ਨੇ ਕੁਲਵੰਤ ਸਿੰਘ ਧਾਲੀਵਾਲ ਜੀ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਜਿਹੜਾ ਹੈਗਾ ਆ ਇੱਥੇ ਪਿੰਡ ਕਲਮਾਂ ਦੇ ਵਿੱਚ ਅਸੀਂ ਅੱਖਾਂ ਦਾ free checkup, general checkup, free medicine ਜਿਹੜੀਆਂ ਹੈਗੀਆਂ ਉਹ ਕੈਂਪ ਆਰਗੇਨਾਈਜ਼ ਕੀਤਾ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਮੇਰੇ ਖਿਆਲ ਨਾਲ ਇਸ ਪਿੰਡ 'ਚ ਸ਼ਾਇਦ ਇਸ ਲੈਵਲ ਦੇ ਉੱਤੇ ਐਸਾ ਕੈਂਪ ਪਹਿਲੀ ਵਾਰ ਆਰਗੇਨਾਈਜ਼ ਹੋਇਆ ਹੈ। ਮੈਂ ਧੰਨਵਾਦ ਕਰਨਾ ਚਾਹੁੰਦਾ ਆਪ ਦੇ ਜ਼ਰੀਏ ਅ, ਇੱਥੇ ਆਈ ਹੋਈ ਸੰਗਤਾਂ ਦਾ ਵੀ, ਕਿਉਂਕਿ ਮੇਰਾ ਤਾਂ ਮੰਨਣਾ ਹੈ ਕਿ ਕੋਈ ਵੀ ਸੰਸਥਾ ਜਿਹੜੀ ਹੈ ਉਹ ਜਦ ਤੱਕ ਜਿੰਨਾ ਮਰਜ਼ੀ ਅ, ਉੱਦਮ ਕਰ ਲੇ, ਪਰ ਜਦ ਤੱਕ ਅੱਗਿਓਂ ਉਤਸ਼ਾਹ ਨਹੀਂ ਮਿਲਦਾ ਨਾ ਜੀ, ਉਨੀ ਦੇਰ ਤੱਕ ਜਿਹੜਾ ਹੈਗਾ ਆ ਉਹ ਕੋਈ ਵੀ ਕੈਂਪ ਸਕਸੈਸਫੁਲ ਨਹੀਂ ਹੁੰਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦੇ ਉੱਤੇ, ਕਿਉਂਕਿ ਤੁਹਾਡੇ ਜ਼ਰੀਏ ਵੀ ਜਿਹੜਾ ਹੈਗਾ ਇਹ ਇੱਕ ਮੈਸੇਜ ਇਨਸਾਨੀਅਤ ਦੇ ਸੇਵਾ ਦਾ ਸਾਰੇ ਡਿਸਟ੍ਰਿਕਟ 'ਚ, ਸਾਰੇ ਦੇਸ਼ 'ਚ ਚੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।